ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Sukh indergarh ਤੇ ਤਰੀਕ ਹੋ ਗਈ ਅੱਜ 29 ਦਸੰਬਰ ਤੇ 2 ਦਿਨ ਰਹਿ ਗਏ ਨਵੇਂ ਸਾਲ ਦੇ ਵਿੱਚ। ਤੇ ਆਪਣਾ ਜਿਹੜਾ ਸਫ਼ਰ ਆ ਇੱਥੋਂ ਉਹ ਰਹਿ ਗਿਆ ਤਕਰੀਬਨ 195 ਕਿਲੋਮੀਟਰ ਦਾ ਸਫ਼ਰ ਰਹਿ ਗਿਆ। ਸਵੇਰੇ ਖਿੱਚ ਸੀਗੀ ਵੀ ਟਾਈਮ ਨਾਲ ਉੱਠ ਕੇ ਅੱਜ 100 ਤੋਂ ਘੱਟ ਰਹਿ ਜੂਗਾ ਸਫ਼ਰ ਤੇ ਹੌਲੀ ਹੌਲੀ ਨਿਬੇੜਾਂਗੇ 2 ਦਿਨਾਂ ਦਾ ਸਫ਼ਰ। ਪਰ ਫਿਰ ਉਹੀ ਗੱਲ ਵੀ 3 ਕੁ ਦਿਨਾਂ ਦੀ ਨੀਂਦ ਰਹਿੰਦੀ ਸੀ ਆਉਣ ਵਾਲੀ, ਮਤਲਬ ਸੁੱਤੇ ਨਹੀਂ ਸੀ ਚੱਜ ਨਾਲ ਤੇ ਰਾਤ ਸੋਹਣੀ ਨੀਂਦ ਆ ਗਈ। ਪਹਿਲਾਂ ਗਰਮੀ ਜਿਹੀ ਲੱਗੀ, ਮੁੜ ਕੇ 1:30-2 ਵਜੇ ਮੌਸਮ ਠੰਡਾ ਜਿਹਾ ਹੋ ਗਿਆ ਮਾੜਾ ਮੋਟਾ। ਉਹ ਤਾਂ ਵਾਲਾ ਆਪਣਾ ਜਿਹੜਾ ਹੁੰਦਾ ਉਹ ਕਵਰ ਜਾਂ ਰੇਨ ਕਵਰ ਜਾਂ ਉਹਦਾ ਟੈਂਟ ਦਾ ਉਹ ਲਾਹਤਾ ਸੀਗਾ। ਉਸ ਤੋਂ ਬਾਅਦ ਫਿਰ ਉਹ ਵਧੀਆ ਉਹਦੇ ਨਾਲ ਜਿਹੜੀ ਉਹ ਬਣੀ ਹੁੰਦੀ ਆ ਵੈਂਟੀਲੇਟਰ, ਕੀ ਕਹਿੰਦੇ ਹੁੰਦੇ ਉਹਨੂੰ, ਹਵਾ ਵਾਲੀ ਜਿਹੜੀ ਹੁੰਦੀ ਆ ਉਹ ਹੁੰਦੀ ਆ, ਉਹਦੇ ਵਿੱਚ ਦੀ ਵਧੀਆ ਹਵਾ ਆਏਗੀ ਟੈਂਟ ਦੇ ਵਿੱਚ ਤੇ ਆਸਰਾ ਜਿਹਾ ਹੋ ਗਿਆ। ਸੋ ਦੇਖਦੇ ਹਾਂ ਹੁਣ 9 ਵਜੇ ਦਾ ਸਮਾਂ ਹੋ ਗਿਆ ਵੀ 95 ਕਿਲੋਮੀਟਰ ਜੇ ਨਿਕਲਦੀ ਹੋਈ ਤਾਂ ਬਾਹਲਾ ਵਧੀਆ, 100 ਰਹਿ ਜੂਗਾ। 100 ਵੀ 2 ਦਿਨਾਂ 'ਚ ਵਧੀਆ ਕੱਢ ਲਾਂਗੇ ਔਖੀ ਸੌਖੀ। ਆਜੋ ਫਿਰ ਦੇਖਦੇ ਹਾਂ ਅੱਜ ਦਾ ਸਫ਼ਰ ਕੀ ਕਹਿੰਦਾ। ਵਿਰੁਧਨਗਰ ਡਿਸਟ੍ਰਿਕਟ ਦੇ ਵਿੱਚ ਇਸ ਸਮੇਂ ਬੈਠੇ ਆਪਾਂ, ਸੈਕਿੰਡ ਲਾਸਟ ਡਿਸਟ੍ਰਿਕਟ ਹੈ ਇਹ। ਇਸ ਤੋਂ ਬਾਅਦ ਇੱਕ ਹੋਰ ਆਉਣਾ, ਉਦੋਂ ਬਾਅਦ ਇੰਡੀਆ ਖਤਮ, ਸ਼੍ਰੀਲੰਕਾ ਸ਼ੁਰੂ ਹੋ ਜਾਂਦਾ ਰਾਮੇਸ਼ਵਰਮ ਵਾਲੀ ਸਾਈਡ ਤੋਂ ਬਾਈ। ਦੇਖਦੇ ਹਾਂ ਫਿਰ ਅੱਜ ਦਾ ਸਫ਼ਰ। ਠੰਡਾ ਮੌਸਮ ਹੈ ਫਿਲਹਾਲ ਹੁਣ ਤਾਂ, ਪਰ ਜਿਹੜੀ ਦੁਪਹਿਰ ਵਾਲੀ ਗਰਮੀ ਇੱਥੇ ਬਹੁਤ ਗੰਦੀ ਹੈ ਬਾਈ। 32, 34, 35 ਟੈਂਪਰੇਚਰ ਜਾਂਦਾ ਜਿੰਨਾ ਕੁ ਆਪਣਾ ਜੂਨ ਦੇ ਮਹੀਨੇ 'ਚ ਹੁੰਦਾ। ਸੋ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਇੱਥੇ ਇੱਦਾਂ ਦਾ ਕੁਛ ਸੀਨ ਆ। ਧੰਨਵਾਦ ਆ ਸਾਰੇ ਵੀਰਾਂ ਦਾ, ਟੈਂਟਾਂ ਦਾ, ਪੰਪ ਵਾਲਿਆਂ ਦਾ, ਕਿਉਂਕਿ ਹਿੰਦੀ ਇਹਨਾਂ ਨੂੰ ਫੇਰ ਨਹੀਂ ਆਉਂਦੀ, ਤਾਮਿਲ ਇਕੱਲੀ ਆਉਂਦੀ ਆ, ਅੰਗਰੇਜ਼ੀ ਵਾਲੇ ਬਸ ਬਸ ਤੰਗ ਹੀ ਇਹਨਾਂ ਦਾ ਮੇਰੇ ਵਾਂਗੂ। ਦੂਰੋਂ ਹੀ ਫਤਿਹ ਆ ਸਾਰਿਆਂ ਨੂੰ। ਚੱਲਦੇ ਹਾਂ ਹੁਣ ਅਗਾਂਹ ਵਾਲੇ ਸਫ਼ਰ ਤੇ, ਦੇਖਦੇ ਹਾਂ ਅੱਜ ਦਾ ਸਫ਼ਰ ਕੀ ਕਹਿੰਦਾ। ਜੁੜੇ ਰਹੋ ਵੀਡੀਓ ਨਾਲ, ਧੰਨਵਾਦ ਜੀ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਰਾਤ ਕਟਾਉਣ ਦੇ ਲਈ। ਮਸਾਂ ਹੀ ਇੱਕ ਨੂੰ ਟਿਕਾਣਾ ਮਿਲਿਆ ਸੀਗਾ ਪੰਪ ਦਾ ਤੇ ਮਾਰਤੇ ਫਿਰ ਪੈਡਲ ਅਗਲੇ ਸਫ਼ਰ ਵੱਲ ਨੂੰ। 195 ਕਿਲੋਮੀਟਰ ਦਾ ਸਫ਼ਰ ਆਪਣਾ ਇੱਥੋਂ ਰਹਿੰਦਾ ਵਾ ਕੰਨਿਆਕੁਮਾਰੀ ਦਾ। ਦੇਖਦੇ ਆ ਵੀ ਕਿੱਥੋਂ ਤੱਕ ਪਹੁੰਚ ਹੁੰਦੀ ਅੱਜ। ਹਲੇ ਸਮਾਂ 9:15 ਵਜੇ ਦਾ ਹੋਇਆ ਤੇ ਗਰਮੀ ਆ ਜਿਹੜੀ ਵੀ ਹੁਣੇ ਹੀ ਤਗੜੀ ਪੈਣ ਲੱਗ ਗਈ ਬਾਈ। ਤੇ ਪਹਿਲਾ ਹੀ ਪੌਲ ਆਪਣੇ ਸਫ਼ਰ ਦਾ।
ਸਵੇਰੇ ਸਵੇਰੇ ਟ੍ਰੈਫਿਕ ਮੈਂ ਐਕਸਪੈਕਟ ਕਰ ਨਹੀਂ ਰਿਹਾ ਸੀ, ਮੈਂ ਕਿਹਾ ਹੋਊਗਾ, ਪਰ ਫਿਰ ਵੀ ਕਾਫੀ ਹੋ ਗਿਆ। ਸਾਰੀ ਰਾਤ ਗੱਡੀਆਂ ਦੇ ਰੌਲੇ ਜਿਹੇ ਨੇ ਸਤਾਈ ਗਏ, ਪਰ ਵਧੀਆ ਨੀਂਦ ਆ ਗਈ ਸੀ ਬਾਅਦ ਚੋਂ ਤਾਂ। ਰੰਗ ਬਿਰੰਗੇ ਘਰਾਂ ਦੇ ਨਾਲ ਸਜਾਵਟ ਆ ਇੱਧਰਲੇ ਪਾਸੇ, ਤੇ ਸਾਹਮਣੇ ਇੱਕ ਪੰਪ ਹੋਰ ਆ ਗਿਆ। ਆ ਮੈਪ ਦੀ ਮੈਨੂੰ ਇੱਕ ਗੱਲ ਬਹੁਤ ਗਲਤ ਲੱਗਦੀ ਯਾਰ, ਇਹ ਯਾਰ ਪੰਪ ਸ਼ੋਅ ਨਹੀਂ ਦਿਖਾਉਂਦਾ ਨਹੀਂ ਪੰਪ ਆਪਾਂ ਨੂੰ ਇਹ। ਹੁਣ ਪਤਾ ਨਹੀਂ ਇਹ ਤਾਂ ਲਿਸਟਡ ਨਹੀਂ ਹੋਣੇ ਇਹ, ਪਰ ਇਹ ਪੰਪ ਹੋਵੇ ਤੇ ਲਿਸਟਡ ਨਾ ਹੋਵੇ ਹੋ ਨਹੀਂ ਸਕਦਾ। ਸੋ ਪਤਾ ਨਹੀਂ ਹੁਣ ਕੀ ਚੱਕਰ ਕੀ ਆ, ਵੀ ਮੈਪ ਦੀ ਗਲਤੀ ਆ ਕਿ ਪੰਪ ਵਾਲਿਆਂ ਦੀ ਗਲਤੀ ਆ, ਪਰ ਮੇਰੇ ਅੱਗੇ ਖੱਜਲ ਬਹੁਤ ਹੁੰਦਾ ਜਦੋਂ ਨਹੀਂ ਕੁਝ ਮਿਲਦਾ। ਰਾਤ ਵੀ ਹੋਈ 7:30 ਵਜੇ ਤੱਕ ਪੰਪ ਲੱਭਿਆ ਆਪਾਂ ਮਸਾਂ ਆ ਕੇ, ਪੂਰਾ ਦਿਨ ਕਾਲਾ ਹੋ ਗਿਆ, ਲਾਈਟਾਂ ਚੱਲ ਪਈ ਸਾਰੀਆਂ। ਸਾਹਮਣੇ ਇੱਕ ਪੰਪ ਹੋਰ ਆ ਗਿਆ। ਫਿਲਹਾਲ ਸਵੇਰੇ ਸਵੇਰੇ ਪੁਲ ਜਿਹਾ ਚੜ੍ਹ ਕੇ ਤਸੱਲੀ ਕਰਾ ਲਈ, ਦੇਖਦੇ ਹਾਂ ਜੋ ਗਾਂਹ ਦਾ ਸਫ਼ਰ ਹੋਣਾ। ਸਵੇਰ ਦੇ ਤਕਰੀਬਨ ਆਪਾਂ 1.5 ਘੰਟੇ ਦੇ ਵਿੱਚ 20 ਕੁ ਕਿਲੋਮੀਟਰ ਦਾ ਸਫ਼ਰ ਕੱਢ ਕੇ ਆਏ ਆ। ਬੱਦਲ, ਧੁੱਪ, ਹਵਾ ਤੇ ਥੋੜ੍ਹੀ ਜਿਹੀ ਸਮੁੰਦਰ ਨਦੀਆਂ ਨੇੜੇ ਹੋਣ ਕਰਕੇ ਹਿਊਮਿਡਿਟੀ ਕਹਿ ਸਕਦੇ ਆ, ਤੇ ਇੱਦਾਂ ਦਾ ਸਿਸਟਮ ਚੱਲ ਰਿਹਾ ਸਵੇਰ ਦਾ ਆਪਣੇ ਨਾਲ। ਸੋ ਹਵਾ ਠੰਡੀ ਆ, ਪਰ ਜਿਹੜੀ ਧੁੱਪ ਆ ਉਹ ਗਰਮ ਆ। ਕੱਲ੍ਹ ਵੀ ਇੱਦਾਂ ਹੀ ਸੀ, ਪਰਸੋਂ ਵੀ ਇੱਦਾਂ ਹੀ ਸੀਗੀ। ਜਿਵੇਂ ਜਿਵੇਂ ਆਪਾਂ ਨੇੜੇ ਤੁਰੇ ਜਾਂਦੇ ਆ ਸਫ਼ਰ ਦੇ, ਸੋ ਉੱਦਾਂ ਉੱਦਾਂ ਰੰਗ ਬਦਲੀ ਜਾਂਦਾ ਮੌਸਮ, ਰੰਗ ਆਪਣੇ ਹੀ ਬਦਲ ਜਾਂਦੇ ਆ, ਕੀ ਕਰ ਸਕਦੇ ਆ। ਸੋ ਜਿੱਦਾਂ ਦੇ ਇਹ ਲੋਕ ਨੇ ਮੇਰੇ ਹਿਸਾਬ ਨਾਲ ਆਪਾਂ ਜਾਂਦੇ ਜਾਂਦੇ ਪਿੰਡ ਉੱਦਾਂ ਦੇ ਬਣ ਕੇ ਮੁੜਾਂਗੇ। ਫਿਲਹਾਲ ਚਾਹ ਪਾਣੀ ਛਕਦੇ ਆ ਕਿਤੇ ਚੱਲ ਕੇ ਹੁਣ, ਤੇ ਮਸਾਂ ਕਿਤੇ ਟਿਕਾਣਾ ਜਿਹਾ ਮਿਲਿਆ ਬੈਠਣ ਨੂੰ, ਨਹੀਂ ਫਿਲਹਾਲ ਇੱਥੇ ਦੋ ਪਿੰਡ ਜਿਹੇ ਲੰਘੇ ਆ 20 ਕਿਲੋਮੀਟਰ 'ਚ, ਦੋਨਾਂ 'ਚ ਕਿਤੇ ਬੈਠਣ ਨੂੰ ਜਗ੍ਹਾ ਨਹੀਂ, ਕੋਈ ਖੜ੍ਹਨ ਨੂੰ ਥਾਂ ਹੈ ਨਹੀਂ। ਤੇ ਮੈਨੂੰ ਐਂ ਹੁੰਦਾ ਵੀ ਜੇ ਕਿਤੇ 10 ਮਿੰਟ ਖੜ੍ਹਨਾ ਤਾਂ ਚੱਜ ਨਾਲ ਬੈਠ ਤਾਂ ਜਾਈਏ, ਵੀ ਪੂਰਾ ਸਾਹ ਮਿਲ ਜੇ ਸਰੀਰ ਨੂੰ, ਤਾਂ ਕਰਕੇ। ਸੋ ਉਹੀ ਕੋਈ ਆਉਣ ਵਾਲੀ 5-10 ਕਿਲੋਮੀਟਰ ਸੌਖੀ ਨਿਕਲ ਜਾਂਦੀ ਹੈ 10 ਮਿੰਟ ਸਾਹ ਲੈ ਕੇ, ਜੇ ਉਹੀ 2 ਕੁ ਮਿੰਟ ਖੜ੍ਹਨਾ ਕਿਤੇ ਉਹਦਾ ਫਿਰ ਗੱਲ ਨਹੀਂ ਬਣਦੀ, ਨਾਲੇ ਸਮਾਂ ਜਿਹਾ ਵੱਧ ਖਰਾਬ ਹੋ ਜਾਂਦਾ ਉਵੇਂ, ਤਾਂ ਕਰਕੇ। ਇੱਥੋਂ ਰਹਿ ਗਿਆ 170 ਕਿਲੋਮੀਟਰ ਦਾ ਸਫ਼ਰ ਆਪਣਾ ਕੰਨਿਆਕੁਮਾਰੀ ਦਾ। ਖਿੱਚ ਆ ਵੀ ਜੇ ਕੱਲ੍ਹ ਤੱਕ 100 ਦਾ ਟੱਕ ਰਹਿ ਜੇ ਤਾਂ ਬਾਹਲਾ ਵਧੀਆ। ਥੋੜ੍ਹੀਆਂ ਬਹੁਤੀਆਂ ਫੈਕਟਰੀਆਂ ਬਣੀਆਂ ਨੇ, ਬਾਹਲਾ ਕੁਛ ਇੱਧਰ ਹੈ ਨਹੀਂ ਗਾ ਰਾਹ ਦੇ ਉੱਤੇ, ਸੁੰਨੇ ਜਿਹੇ ਰਾਹ, ਰੁੱਖੇ ਜਿਹੇ ਰਾਹ ਨੇ। ਟਰੱਕਾਂ ਦਾ ਵੀ ਬਾਹਲਾ ਇੱਧਰਲੇ ਪਾਸੇ ਰੌਲਾ ਰੱਪਾ ਹੈ ਨਹੀਂ ਗਾ ਓਨਾ ਜਿੰਨਾ ਮਗਰ ਆਪਾਂ ਛੱਡ ਕੇ ਆਏ ਆ। ਸੋ ਹੌਲੀ ਹੌਲੀ ਘਟਦਾ ਜਾਂਦਾ, ਗੱਡੀਆਂ ਦਾ ਥੋੜ੍ਹਾ ਰੌਲਾ ਜ਼ਿਆਦਾ ਇੱਧਰਲੇ ਪਾਸੇ, ਜਾਂ ਘੁੰਮਣ ਫਿਰਨ ਵਾਲੇ ਜਿਵੇਂ ਉੱਧਰ ਜਾਂਦੇ ਨੇ ਸਾਰੇ ਕੰਨਿਆਕੁਮਾਰੀ ਵਾਲੇ ਪਾਸੇ ਨੂੰ, ਉਧਰ ਜ਼ਿਆਦਾ ਥੋੜ੍ਹਾ ਰਸ਼ ਆ, ਟੂਰਿਸਟ ਜ਼ਿਆਦਾ ਨੇ। ਫਿਲਹਾਲ ਧੁੱਪ ਤੋਂ ਥੋੜ੍ਹਾ ਜਿਹਾ ਸਾਹ ਲੈਣ ਵਾਸਤੇ ਆਪਾਂ ਇੱਥੇ ਬੈਠੇ ਸੀਗੇ, ਮੈਂ ਕਿਹਾ ਚੱਲ ਥੋੜ੍ਹੀਆਂ ਬਹੁਤੀਆਂ ਗੱਲਾਂ ਕਰ ਲਈਏ ਤੁਹਾਡੇ ਨਾਲ ਸਾਂਝੀਆਂ, ਤੇ ਪਾਣੀ ਪੂਣੀ ਪੀ ਲਈਏ ਭਾਈ।
ਚੱਲਦੇ ਆ ਕੇਰਾਂ, ਮੂੰਹ ਮਾਂਹ ਧੋ ਕੇ ਸੈੱਟ ਜੇ ਹੋ ਗਏ ਇੱਥੋਂ ਹੁਣ। ਫੇਰ ਚਾਹ ਚੂਹ ਪੀਵਾਂਗੇ ਗਾਂਹ ਚੱਲ ਕੇ ਕਿਤੇ, ਓਨਾ ਟਾਈਮ ਸੁੱਖ ਦਾ ਸਾਹ ਲੈ ਲਈਦਾ ਹੁਣ ਭਾਈ। ਇਹਨਾਂ ਦੇ ਰਿਵਾਜ ਹੀ ਆ ਵੀ ਨੰਗੇ ਪੈਰ ਰੱਖਦੇ ਨੇ ਇਹ ਜ਼ਿਆਦਾਤਰ ਤਾਂ, ਬੱਸਾਂ ਦੇ ਵਿੱਚ ਵੀ, ਗੱਡੀਆਂ ਦੇ ਵਿੱਚ ਵੀ। ਐਂ ਨਹੀਂ ਵੀ ਮਾੜੇ ਚੰਗੇ ਦੀ ਗੱਲ ਆ ਕੋਈ, ਤਗੜੀਆਂ ਗੱਡੀਆਂ ਵਾਲੇ ਵੀ ਨੰਗੇ ਪੈਰੀਂ ਬੈਠਦੇ ਨੇ ਬਾਈ ਸਾਰੇ। ਤੁਸੀਂ ਸ਼ਾਇਦ ਇੱਕ ਅੱਧੀ ਵੀਡੀਓ 'ਚ ਆਪਣੇ ਦੇਖੇ ਹੋਊਗੇ ਕਿਤੇ ਅੱਗੇ ਵੀ, ਜੇ ਨਹੀਂ ਤਾਂ ਤੁਹਾਨੂੰ ਆਪਾਂ ਗਾਂਹ ਵੀ ਕਿਤੇ ਦਿਖਾ ਦਾਂਗੇ। ਸੋ ਇਦਾਂ ਦੇ ਲੋਕ ਨੇ, ਇਹਨਾਂ ਦੇ ਕੋਈ ਰਿਵਾਜ ਹੋਣਾ, ਪੁਰਾਣੇ ਰਿਲੀਜੀਅਸ ਬੰਦੇ ਨੇ, ਥੋੜ੍ਹੇ ਧਾਰਮਿਕ ਬੰਦੇ ਨੇ ਇੱਧਰਲੇ। ਲਓ ਵੀ ਮਿੱਤਰੋ, ਅੱਜ ਨਹੀਂ ਗਰਮੀ ਤੁਰਨ ਦਿੰਦੀ ਆਪਾਂ ਨੂੰ। ਸਵੇਰ ਦਾ ਤਕਰੀਬਨ ਹਲੇ ਮੇਰੇ ਹਿਸਾਬ ਨਾਲ ਵੀ ਆਪਾਂ ਕੱਢਿਆ ਹੋਣਾ 50-60 ਕਿਲੋਮੀਟਰ ਸਾਰਾ ਹੀ। ਤੇ ਗਰਮੀ ਇੰਨੀ ਕੁ ਗੰਦੀ ਆ, ਟੈਂਪਰੇਚਰ ਚੱਲੀ ਜਾਂਦਾ 35 ਡਿਗਰੀ। ਦੁਬਈ ਨਾਲੋਂ ਵੀ ਸਿਰਾ ਹੋਇਆ ਪਿਆ, ਦੁਬਈ ਵੀ ਮੇਰੇ ਹਿਸਾਬ ਨਾਲ 30 ਚੱਲੀ ਜਾਂਦਾ ਹਲੇ ਇਸ ਸਮੇਂ। ਮੇਰੇ ਹਿਸਾਬ ਨਾਲ ਵੀ 10 ਵਾਰੀ ਤਾਂ ਮੂੰਹ ਧੋ ਲਿਆ ਬੈਠੇ ਨੇ ਹਲੇ ਇੱਥੇ, ਫਿਰ ਮਾੜਾ ਜਿਹਾ ਸਾਹ ਜਿਹਾ ਆਉਂਦਾ। ਇੱਕ ਥਾਂ ਹੈ ਨਹੀਂ ਇੱਥੇ ਬੈਠਣ ਕਰਨ ਨੂੰ ਕਿਤੇ। ਕੰਸਟਰਕਸ਼ਨ ਦਾ ਕੰਮ ਚੱਲਦਾ ਰਹਿੰਦਾ, ਦਰਖਤ ਸਾਰੇ ਤੋੜੀ ਤੂੜੀ ਜਾਂਦੇ ਆ ਤੇ ਵੱਡੇ ਹਾਈਵੇ ਤੇ ਨਹੀਂ ਤੁਹਾਨੂੰ ਪਤਾ ਕੁਛ ਮਿਲਦਾ। ਸੋ ਮਸਾਂ ਕਿਤੇ ਕੱਟ ਕੁੱਟ ਲੱਭ ਕੇ ਰਾਹ ਲੱਭਣਾ ਪੈਂਦਾ ਵੱਡੇ ਹਾਈਵੇ ਦੇ ਉੱਤੇ, ਬਹੁਤ ਸਮੱਸਿਆ ਆਉਂਦੀ ਆ। ਆਹ 3 ਵੱਜ ਗਏ ਆ, ਘੰਟਾ ਇੱਥੇ ਪੈ ਕੇ 4 ਕੁ ਵਜੇ ਚੱਲਾਂਗੇ ਮਿੱਤਰੋ, ਨਹੀਂ ਤੇ ਡਿੱਗ ਪਾਂਗੇ ਆਪਾਂ ਤਾਂ ਉਹਦੇ ਪੈਰਾਂ 'ਤੇ ਜਾ ਕੇ ਕੰਨਿਆਕੁਮਾਰੀ ਦੇ। ਓਨਾ ਟਾਈਮ ਦੇਖਦੇ ਆ, ਰੂਟ ਪਲਾਨ ਦੇਖਦੇ ਆ ਗਾਂਹ ਦਾ। ਲਓ ਵੀ ਆਪਣਾ ਸਫ਼ਰ ਰਹਿ ਗਿਆ ਇੱਥੋਂ 125 ਕਿਲੋਮੀਟਰ ਦਾ ਕੰਨਿਆਕੁਮਾਰੀ। ਜਿੱਥੇ ਆਪਾਂ ਮਗਰ ਸਾਹ ਲਿਆ ਸੀਗਾ ਆਖਰੀ, ਉੱਥੋਂ ਆਪਾਂ ਆ ਗਏ ਆ 15 ਕਿਲੋਮੀਟਰ ਦੇ ਨੇੜੇ ਤੇੜੇ ਆ ਗਏ ਆ। ਮਾੜਾ ਮੋਟਾ ਉੱਥੇ ਲੱਗੂਗਾ। ਤੇ ਤੁਸੀਂ ਆਹ ਦੇਖ ਰਹੇ ਹੋ ਬਿਜਲੀ ਬਣਾਉਣ ਵਾਲੇ ਪੱਖੇ ਜੇ ਮੇਰੇ ਹਿਸਾਬ ਨਾਲ ਇੱਥੇ ਤੁਹਾਨੂੰ ਜੇ ਦਿਖ ਰਹੇ ਆ ਤਾਂ। ਇਹਦਾ ਨਾਂ ਤਾਂ ਆਪਾਂ ਨੂੰ ਪਤਾ ਨਹੀਂ, ਤੁਹਾਨੂੰ ਮੈਂ ਰਾਤ ਨੂੰ ਬੈਠ ਕੇ ਨਾਂ ਲੱਭ ਕੇ ਦੱਸੂਗਾ ਇਹਨਾਂ ਬਾਰੇ, ਇਹਨਾਂ ਨੂੰ ਕੀ ਕਹਿੰਦੇ ਆ। ਤੇ ਤੁਸੀਂ ਸ਼ਾਇਦ ਟਰਾਲਿਆਂ ਦੇ ਮਗਰ ਆਪਣੇ ਦੇਖੇ ਹੋਣੇ ਵੀਡੀਓ ਦੇ ਵਿੱਚ ਵੀ ਵਾਹਵਾ ਲੰਮੇ ਲੰਮੇ ਉਹਨਾਂ ਦੇ ਪਾਏ ਹੁੰਦੇ ਸੀਗੇ। ਇਹ ਉਹੀ ਪੱਖੇ ਨੇ ਬਾਈ ਇਹ। ਹੁਣ ਮੈਨੂੰ ਪਤਾ ਲੱਗਿਆ ਕਿ ਜਦੋਂ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਨੇੜੇ ਦੇਖਿਆ, ਉਹ ਵੱਡੇ ਵੱਡੇ ਟ੍ਰੇਲਰ ਦੇ ਮਗਰ ਪਾਏ ਸੀਗੇ ਲੰਡੇ ਜਿਹੇ ਹਨਾ, ਇਹ ਪੱਖੇ ਜਿਹੇ, ਉਹੀ ਨੇ ਚੀਜ਼ਾਂ ਇਹ। ਸੋ ਸੋਹਣਾ ਮਾਹੌਲ ਆ, ਸੋਹਣੀ ਗੱਲਬਾਤ ਏਰੀਏ ਦੇ ਵਿੱਚ ਇੱਥੇ ਵੀ। ਬੜਾ ਸਾਈਕਲ ਲਾ ਕੇ ਮੈਂ ਕਿਹਾ ਸਾਹ ਜਿਹਾ ਲੈ ਲਈਏ ਇੱਧਰਲੇ ਪਾਸੇ ਆ ਕੇ। ਠੰਡੀ ਹਵਾ ਚੱਲਣ ਲੱਗ ਗਈ ਹੁਣ ਤਾਂ, ਦੁਪਹਿਰੇ ਬੜਾ ਔਖਾ ਕਰਤਾ ਹਵਾ ਨੇ। ਕੱਢਦੇ ਆ 6 ਵਜੇ ਤੱਕ ਜਿੰਨੀ ਕੁ ਵਾਟ ਨਿਕਲੀ। ਹੁਣ ORS ਜਿਹਾ ਪਾਇਆ ਸੀ, ਇਹ ਚੋਂ ਪੀਨੇ ਆ, ਸੈੱਟ ਜੇ ਹੁੰਦੇ ਮਾੜੇ ਜਿਹੇ। ਲਓ ਜੀ, ਸਮਾਂ 6 ਕੁ ਵਜੇ ਦੇ ਨੇੜੇ ਤੇੜੇ ਹੋ ਗਿਆ ਤੇ ਆਪਾਂ ਆਪਣੇ ਪੈਟਰੋਲ ਪੰਪਾਂ ਤੋਂ ਇੱਕ 3 ਕਿਲੋਮੀਟਰ ਦੂਰ ਆ ਤੇ ਇੱਕ ਹੈਗੇ ਆ 2 ਕਿਲੋਮੀਟਰ ਦੂਰੀ ਤੇ। ਵੀ ਦੇਖਦੇ ਆ ਕਿੱਥੇ ਲੋਟ ਪੈਂਦਾ। ਤੂੰ ਲੈ ਜਾ ਪਹਿਲਾਂ, ਤੂੰ ਨਾ ਰਹਿ ਜੀਂ ਕਿਤੇ। ਸੋ ਇਦਾਂ ਦੇ ਲੋਕ ਨੇ ਬਈ, ਇਹ ਨਾਰਮਲ ਗੱਲ ਹੋ ਗਈ ਹੁਣ ਤਾਂ ਹਰ ਰੋਜ਼। ਹੁਣ ਤਾਂ ਇਹਨਾਂ ਨੂੰ ਮੈਂ ਗਾਲਾਂ ਵੀ ਨਹੀਂ ਕੱਢਦਾ ਹੁੰਦਾ, ਹੁਣ ਤਾਂ ਮੈਂ ਬਸ ਚੁੱਪ ਕਰ ਜਾਂਦਾ ਹੁੰਦਾ। ਸੋ ਕੱਲ੍ਹ ਨੂੰ ਪਹੁੰਚ ਜਾਂਗੇ ਆਪਣੇ ਟਿਕਾਣੇ ਦੇ ਉੱਤੇ ਕੰਨਿਆਕੁਮਾਰੀ।
ਜਿੰਨਾ ਕਿ ਦੁਪਹਿਰੇ ਆਪਣਾ ਗਰਮੀ ਨੇ ਲਹੂ ਪੀਤਾ, ਉਨੀ ਕੁ ਠੰਡਾ ਜਿਹਾ ਮੌਸਮ ਕਰਤਾ ਹੁਣ। ਤੇ ਖਾਣ ਪੀਣ ਨੂੰ ਆਪਾਂ ਲੈ ਆਏ ਆ ਹੁਣ, ਆਹ ਕੀ ਕਹਿੰਦੇ ਹੁੰਦੇ, ਰਾਜਮਾ ਚੌਲ ਜਿਹੇ ਬਣੇ ਸੀਗੇ ਇੱਥੇ, ਮੈਂ ਕਿਹਾ ਬਾਈ ਦੇ ਦੇ, ਪੈਕ ਕਰ ਦੇ। ਤੇ ਆਜੋ ਫਿਰ ਮਾੜਾ ਟਿਕਾਣਾ ਲੱਭ ਲਈਏ ਕੇਰਾਂ, ਮੁੜ ਕੇ ਫੇਰ ਹਨੇਰਾ ਜਿਹਾ ਹੋ ਜਾਂਦਾ ਆਪਾਂ ਨੂੰ, ਮੁੜ ਕੇ ਤੰਗ ਹੋਈਦਾ ਬਾਅਦ ਚ ਬਾਹਲੇ ਜ਼ਿਆਦੇ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਝੂਟੇ ਲੈਣੇ ਆ ਤੇ ਮੈਂ ਕਿਹਾ ਕੱਢ ਲਾ ਬਾਈ ਗੇੜੇ। ਟੈਂਟ ਲਾਤਾ ਆਪਾਂ ਇੱਥੇ। ਜਿਹੜਾ ਆਹ ਵਾਲਾ ਵਾ, ਇਹ ਗਰਮੀ ਬਹੁਤ ਕਰਦਾ ਬਈ ਟੈਂਟ ਦੇ ਵਿੱਚ, ਸੋ ਤਾਂ ਕਰਕੇ ਇਹ ਨਹੀਂ ਲਾਉਣਾ ਆਪਾਂ। ਜੇ ਰਾਤ ਨੂੰ ਕਿਤੇ ਲੋੜ ਪਈ ਮੀਂਹ ਕਣੀ ਤੋਂ ਲਾ ਲਾਂਗੇ, ਨਹੀਂ ਅਦਰਵਾਈਜ਼ ਆਈਂ ਆਪਣਾ ਸਰ ਜਾਣਾ ਅੱਜ ਦਾ। ਸੋ ਧੰਨਵਾਦ ਆ ਪਹਿਲਾਂ ਤਾਂ ਬਾਈ ਹੁਣਾਂ ਦਾ ਬਹੁਤ ਬਹੁਤ। ਬਾਈ ਵੀ ਗੇਅਰਾਂ ਨਾਲ ਪੰਗੇ ਲਈ ਜਾਂਦਾ, ਤਾਰ ਤੂਰ ਭੰਨੂਗਾ ਲੱਗਦਾ। ਮੈਂ ਕਿਹਾ ਚੱਲ ਕਾਹਨੂੰ ਕੁਛ ਕਹਿਣਾ, ਛੱਡ ਖਹਿੜਾ। ਬਾਲਟੀਆਂ ਬੂਲਟੀਆਂ ਦਾ ਹੱਲ ਕਰਦੇ ਪਏ ਆ ਮਿੱਤਰੋ ਅੱਜ। ਕੱਲ੍ਹ ਨੂੰ ਆਖਰੀ ਸਫ਼ਰ ਆਪਣਾ ਇੱਥੋਂ ਦਾ, ਤੇ ਨਹਾ ਨੂਹ ਕੇ ਫੇਰ ਹੀ ਚੱਲਾਂਗੇ ਫਿੱਟ ਫੁੱਟ ਹੋ ਕੇ। ਹੁਣ ਕੇਸੀ ਨਹਾਉਂਦੇ ਆ ਅੱਜ ਇੱਥੇ, ਇਹਨੂੰ ਧੋ ਕੇ, ਸਾਈਕਲ ਉੱਥੇ ਲੱਗਿਆ ਹੋਇਆ ਆਪਣਾ, ਤੇ ਰੋਟੀ ਪਾਣੀ ਛਕਦੇ ਆ ਨਹਾ ਕੇ, ਫੇਰ ਤੁਹਾਨੂੰ ਮਿਲਦੇ ਆ ਮਾੜਾ ਜਿਹਾ ਸੈੱਟ ਜੇ ਹੋ ਕੇ।